ਅੱਜ ਅਸੀਂ ਤੁਹਾਨੂੰ ਭ੍ਰਾਮਰੀ ਦੇ ਬਾਰੇ ਦੱਸਾਂਗੇ। ਭ੍ਰਾਮਰੀ ਇੱਕ ਇਹੋ ਜਿਹਾ ਆਸਨ ਹੈ, ਯੋਗ ਆਸਨ ਹੈ, ਜਿਹਦੇ ਨਾਲ ਸਾਡੀਆਂ ਬ੍ਰੇਨ ਦੀਆਂ ਬਿਮਾਰੀਆਂ ਦੂਰ ਹੁੰਦੀਆਂ। ਜਿਵੇਂ ਬੜੇ ਲੋਕਾਂ ਨੂੰ ਅੱਜ ਇੱਕ ਪ੍ਰੋਬਲਮ ਆਈ ਹੋਈ ਹੈ ਅੱਜ ਕੱਲ੍ਹ ਕਿ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜੀ। ਤੇ ਜੇ ਤੁਸੀਂ ਭ੍ਰਾਮਰੀ ਕਰੋਗੇ ਤਾਂ ਉਹਨਾਂ ਨੂੰ ਰਾਤ ਨੂੰ ਨੀਂਦ ਆਏਗੀ। ਹਾਂਜੀ। ਔਰ ਇਹਦੇ ਨਾਲ ਸਾਡੇ ਦਿਮਾਗ ਦੇ ਅੰਦਰ ਇੱਕ ਕੰਪਨ ਜਿਹੀ ਪੈਦਾ ਹੁੰਦੀ ਹੈ, ਬੜੇ ਥੋੜ੍ਹੇ ਜਿਹੀ ਕੰਪਨ ਪੈਦਾ ਹੁੰਦੀ ਹੈ, ਜੀ। ਜਿਹਦੇ ਨਾਲ ਸਾਡੇ ਬ੍ਰੇਨ ਦੀਆਂ ਸਾਰੀਆਂ ਜਿਹੜੀਆਂ ਨਾੜੀਆਂ ਹੈਗੀਆਂ ਤੇ ਉਹਨਾਂ ਚੋਂ ਕੰਪਨ ਪੈਦਾ ਹੁੰਦੀ ਹੈ ਤੇ ਉਹ ਨਾੜਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਵੱਧਦਾ ਜੀ। ਤੇ ਉਹ ਨਾੜਾਂ ਦੀਆਂ ਨਸਾਂ ਜਿਹੜੀਆਂ ਉਹ ਮਤਲਬ ਅੱਗੇ ਨਾਲੋਂ ਬਿਹਤਰ ਹੁੰਦੀਆਂ। ਜੀ। ਤੇ ਇਹ ਕਰਨ ਦੇ ਬਹੁਤ ਫਾਇਦੇ ਹੈ, ਸਾਡੀ ਯਾਦਾਸ਼ਤ ਸ਼ਕਤੀ ਵੀ ਵੱਧਦੀ ਹੈ। ਔਰ ਇਹ ਭ੍ਰਾਮਰੀ ਦਾ ਨਾਮ ਤਾਂ ਭ੍ਰਾਮਰੀ ਨਾਮ ਪਿਆ ਹੈ ਕਿਉਂਕਿ ਇਹਦੇ 'ਚ ਅਸੀਂ ਇੱਕ ਭੰਵਰੇ ਦੀ ਆਵਾਜ਼ ਕੱਢਦੇ ਹਾਂ। ਭੰਵਰੇ ਦੀ ਆਵਾਜ਼ ਕੱਢਣ ਦੇ ਕਾਰਨ ਇਹਦਾ ਨਾਮ ਭ੍ਰਾਮਰੀ ਹੈ। ਜੀ। ਮੈਂ ਤੁਹਾਨੂੰ ਇਹ ਕਰਕੇ ਵਿਖਾਨੀ ਹਾਂ। ਇਹਦੇ 'ਚ ਤਿੰਨ ਉਂਗਲਾਂ ਅਸੀਂ ਅੱਖਾਂ ਤੇ ਰੱਖਣੀਆਂ ਹੁੰਦੀਆਂ। ਜਿਹੜੀ ਸਾਡੀ ਤੀਸਰੀ ਉਂਗਲ ਹੈ ਚੀਚੀ ਦੇ ਨਾਲ ਵਾਲੀ, ਇਹ ਅਸੀਂ ਅੱਖ ਦੇ ਕੋਇਆਂ ਦੇ ਕੋਲ ਰੱਖਣੀ ਹੁੰਦੀ ਹੈ। ਇਹਦੇ ਨਾਲ ਸਾਡੀ ਸੁਸ਼ਮਨਾ ਨਾੜੀ ਬ੍ਰੇਨ ਦੀ ਖੁੱਲ੍ਹਦੀ ਹੈ।